ਅਸੀਂ ਆਏ ਆ ਮੀਨੀਆਂ ਸੰਗਤ ਨੂੰ ਲੈ ਕੇ। ਸੰਗਤ ਸਾਰੀ ਬਿਮਾਰ ਆ। ਮਾਈ ਸਤੀ ਦਾ ਮੰਦਰ ਆ। ਆ ਪਰਹੇਜ ਆ, ਆਹ ਦੇ ਪਰਹੇਜ ਲਿਖੇ ਵੇ ਇੱਥੇ।
ਉੱਪਰ ਦੀ ਨਿਸ਼ਾਨੀ ਸੀ ਇੱਥੇ ਮਾਤਾ ਦੀ।
ਇਹ ਸਭ ਤੋਂ ਪੁਰਾਣਾ ਹੋਊ ਨਾ।
ਹਾਂ, ਸਾਰਿਆਂ ਤੋਂ ਪੁਰਾਣਾ।
ਨੂੰ ਦੋ ਫੌਜੀ ਨਹੀਂ ਸੀ ਨਾ, ਗੋਰੇ ਜੇ ਨੇਪਾਲੀ, ਉਹ ਕਿੰਨਾ ਰੋਂਦੇ ਸੀ ਹਨਾ।
ਕਿਹੜੇ ਦੋ ਫੌਜੀ? ਹਾਂ, ਹੂੰ, ਸਾਰੇ ਹੀ ਰੋਂਦੇ ਸੀ। ਇਧਰੋਂ ਹੀ ਮੁੜਨਾ ਨਾ ਕਿ ਉਹ ਗਾਂਹ ਤੋਂ
ਸਿੱਧੇ ਆ ਹੋ ਹੋ ਗਾਹਾਂ।
ਮੀਨੀਆਂ ਇੱਥੋਂ ਮੁੜਨਾ ਮਾਤਾ ਸਤੀ ਦਾ ਮੰਦਰ।
ਹਮ ਇੱਥੋਂ ਮੁੜਨਾ।
ਕੁਛ ਖੱਤਿਆਂ ਚ।
ਹੂੰ, ਉਹ ਹੌਲੀ ਹੌਲੀ ਜਾਣਾ ਪੈਣਾ ਇੱਥੋਂ। ਬਹੁਤ ਦੂਰੋਂ ਦੂਰੋਂ ਆਉਂਦਾ ਇੱਥੇ ਤਾਂ ਲੋਕ।
ਹੋਰ
ਉਹ ਬਹੁਤ ਦੂਰ ਮਗਰ ਆਏ ਤੂੰ ਆ ਪਈ ਦੇ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਆਏ ਆ ਮੀਨੀਆਂ ਸੰਗਤ ਨੂੰ ਲੈ ਕੇ। ਸੰਗਤ ਸਾਰੀ ਬਿਮਾਰ ਆ ਤੇ ਥੋੜਾ ਪਵਾ ਕੇ ਲੈ ਕੇ ਆਉਂਦੇ ਆ ਮੀਨੀਆਂ। ਉਹ ਆ ਗਿਆ ਮਾਤਾ ਦਾ ਮੰਦਰ।
ਅੱਛਾ।
ਇਹਦਾ ਵਿਆਹ ਵੱਧ ਖਾ ਲਿਆ ਹੈ ਤਾਂ ਨਿਕਲੇ ਹੈ।
ਮੇਰਾ ਤਾਂ
ਹਾਂ ਮੰਮੀ, ਤੁਸੀਂ ਵੀ ਤੁਰ ਕੇ ਆਉਂਦੀਆਂ ਹੁੰਦੀਆਂ
ਹੋਰ ਤਾਂ ਤੱਕ ਕੇ ਆਉਂਦੀਆਂ।
ਹੂੰ
ਹਾਂ, ਅਸੀਂ ਉਦੋਂ ਕੁਛ ਆਉਂਦਾ ਹੀ ਨਹੀਂ ਸੀ।
ਥੱਕਦੀਆਂ ਨਹੀਂ ਸੀ ਇੰਨੀ ਬਾਟ।
ਨਾ।
ਆ ਦੇਖ ਲਾ ਵੀ ਤੁਰ ਕੇ ਆਏ ਆ ਵਿਚਾਰੇ। ਹੈਂ, ਉਹ ਉਹ ਆ ਗਿਆ, ਉਹ ਆ ਗਿਆ ਮੰਦਰ।
ਉਹ ਉੱਥੇ ਜਾ ਕੇ ਜਾੜਨਾ ਇਹਨਾਂ ਨੇ ਸਾਧਨ।
ਆ ਮੰਦਰ ਆ ਸਾਹਮਣੇ।
ਕੀ ਹੋ ਗਿਆ? ਮੈਂ ਕੋ ਸਾਧਨ ਫੜਨਾ ਤਾਂ ਉਹਨਾਂ ਨੇ।
ਇੱਥੇ ਤਾਂ ਬਹੁਤ ਦੂਰੋਂ ਦੂਰੋਂ ਬਹੁਤ ਦੂਰੋਂ ਦੂਰੋਂ ਆਉਂਦੇ ਇੱਥੇ ਤਾਂ।
ਹਾਂ, ਉਹ
ਆ ਜਗ੍ਹਾ ਆ ਮਾਤਾ ਦੀ।
ਵੇਖੀ ਦੇ ਮੰਦਰ ਆ, ਬੇਬੇ ਹੱਥ ਦੀ ਜਾਂਦੀ ਆ।
ਇਹ ਕਹਿੰਦੀ ਇੱਧਰ ਲਾਓ, ਉਹ ਦੇ ਦੇ ਆਹ ਦੇ।
ਇਹ
ਨਾ, ਉਹ ਦੇਖੀ ਗਾਂਹ ਦੀ ਗਾਂਹ ਆਉਂਦਾ।
ਹਾਂ, ਆ ਕੀ?
ਇਹ ਐਂ ਕਰਦੇ ਇੱਥੇ।
ਹਾਂ, ਹਾਏ ਹਾਏ, ਗਾਂਹ ਜਾ।
ਬਸ ਜੀ ਬਸ ਗਾਹਾਂ ਜਾਵਾਂਗੇ।
ਆ ਗਲਤ ਗੱਲ ਆ ਨਾ।
ਆਹ ਦੇਖ, ਉਹ ਕਹੂਗਾ ਇੱਧਰ ਲਾ, ਉਹ ਕਹੂਗਾ ਇੱਧਰ ਲਾ।
ਬਾਹਲੀ ਗਲਤ ਗੱਲ ਆ ਇਹ ਤਾਂ। ਉਹੀ ਉਹ ਉਹਦੇ ਮਗਰ ਵੀ
ਆਹ ਦੇ
ਐ ਗਲਤ ਗੱਲ ਆ। ਬੰਦੇ ਨੇ ਜਿੱਥੇ ਜਿਹਨੇ ਲਾਉਣੀ
ਆ ਦੇਖਿਆ, ਇਹਨਾਂ ਨੇ ਕਿਰਾਇਆ ਦੇਣਾ ਹੁੰਦਾ ਫਿਰ ਘਰ ਥਾਂ ਦਾ।
ਉਹ ਛਾਵੇਂ ਲਾਉਣੇ ਜੀ, ਛਾਵੇਂ ਛਾਂ
ਆ ਤਾਂ ਬੇਬੇ ਖੜਾ ਕੇ।
ਉਧਰ ਧੁੱਪ ਆ।
ਛਾਵੇਂ ਲਾਉ। ਉਹਦੇ ਉਧਰੋਂ ਥੋੜਾ ਜਿਹਾ ਤੁਰ ਕੇ ਜਾਣਾ ਆਪਾਂ। ਮੰਮੀ ਚੱਲ ਵੀ ਪ੍ਰਸ਼ਾਦ ਲੈ ਲਓ ਹੁਣ ਇੱਥੋਂ।
ਉਧਰ ਜਾਣਾ ਤਾਂ ਮੈਂ ਲੈਂਦੀ ਸੁਮਨ।
ਓਕੇ।
ਚਲੋ ਲਓ ਪ੍ਰਸ਼ਾਦ। ਹੈਂ, ਫੋਨ ਤਾਂ ਚੱਕ ਲਾ।
ਆਹੋ, ਬੋਤਲ ਤਾਂ ਲੈਣੀ ਆ।
ਹਾਏ, ਚੂੜਾ ਵੱਜਿਆ ਪੱਟ ਤੇ ਫੇਰ ਹੁਣ ਹੁਣ
ਪੈਸੀਆਂ ਇੱਥੋਂ ਮਿਲੂ ਪ੍ਰਸ਼ਾਦ। ਧੋਲਾ ਹੱਥ। ਤੇ ਮੰਦਰ ਸਾਹਮਣੇ ਦੇਖੀ ਇਕੱਠ ਹੁੰਦਾ ਅੰਦਰ, ਉਹ ਇਕੱਠ ਹੁੰਦਾ। ਇੱਥੋਂ ਪਾਵਾਂਗੇ ਜਲ, ਪਾਣੀ ਇੱਥੋਂ ਭਰ ਲਿਆ ਕੇ ਤੇ ਫਿਰ ਬਾਬਾ ਜਲ ਕਰ ਦਿੰਦਾ, ਉਹ ਪੀਣਾ ਹੁੰਦਾ ਵਾ, ਉਹਦੇ ਨਾਲ ਫਰਕ ਪੈ ਜਾਂਦਾ। ਆਹ ਇਤਿਹਾਸ ਆ ਜਗ੍ਹਾ ਦਾ। ਇੱਧਰ ਅੰਦਰ ਜਾਣਾ, ਮੱਥਾ ਟੇਕਣ, ਕੰਮ ਚੱਲਦਾ ਇੱਥੇ। ਇੱਥੇ ਥੋੜਾ ਪੈਣਾ, ਇੱਥੇ ਬਹਿ ਕੇ।
ਅੱਛਾ।
ਆਹ ਸਤੀ ਮਾਈ ਆ, ਮਾਈ ਸਤੀ ਦਾ ਮੰਦਰ ਆ। ਹੂੰ, ਆ ਪਰਹੇਜ ਆ, ਆਹ ਦੇ ਪਰਹੇਜ ਲਿਖੇ ਵੇ ਇੱਥੇ।
ਲਸਣ ਸੀ ਚੌਲ
ਆ ਜਿਹਨੂੰ ਟਾਈਫਾਇਡ ਹੋਇਆ ਹੋਵੇ ਆ ਪਰਹੇਜ ਆ। ਜਿਹੜਾ ਜਲ ਆ ਇਹ ਪੀਣਾ ਹੀ ਆ, ਨਹਾਉਣ ਨੂੰ ਨਹੀਂ ਹੈਗਾ। ਆ ਇੱਥੇ ਬਾਬੇ ਨੇ ਥੌਲਾ ਪਾ ਦੇਣਾ, ਉਹ ਬਾਬੇ ਨੇ ਪਾਉਣਾ ਥੌਲਾ। ਥੌਲਾ ਪਾਉਣ ਤੋਂ ਬਾਅਦ ਫਿਰ ਇੱਧਰ ਸੰਗਤ ਆਪਦੀ ਸ਼ਰਧਾ ਤੇ ਲੋੜ ਅਨੁਸਾਰ ਲੰਗਰ ਛਕਦੀ ਹੈ। ਆਹ ਇਤਿਹਾਸ ਆ ਜਗ੍ਹਾ ਦਾ ਸਾਹਮਣੇ, ਆਹ ਇਤਿਹਾਸ ਆ ਜਗ੍ਹਾ ਦਾ,
ਹੂੰ
ਪਿੱਪਲ ਦੀ ਨਿਸ਼ਾਨੀ ਸੀ ਇੱਥੇ ਮਾਤਾ ਦੀ।
ਇਹ ਸਭ ਤੋਂ ਪੁਰਾਣਾ ਹੋਊ ਨਾ।
ਹਾਂ, ਸਾਰਿਆਂ ਤੋਂ ਪੁਰਾਣਾ।
ਚਲੋ ਮੈਂ ਚੱਪਲਾਂ ਪਾ ਕੇ। ਸੁਮਨ ਹੋਣਾ ਤੋਂ ਬਾਅਦ ਸਹੌਲੀ ਵਾਲੀ ਮਾਤਾ ਵੀ ਬਿਮਾਰ ਹੋ ਗਈ। ਹੁਣ ਮਾਤਾ ਨੂੰ ਲੈ ਕੇ ਆਏ ਆ ਗਾਲ ਵਾਲੇ ਦੇ, ਡਾਕਟਰ ਜੋਗਿੰਦਰ ਸਿੰਘ ਗਾਲ ਵਾਲੇ ਬਹੁਤ ਹੀ ਪੁਰਾਣੇ ਤੇ ਮਾਹਰ ਡਾਕਟਰ ਆ ਟਾਈਫਾਇਡ ਦੇ, ਤੇ ਜਿਹੜੇ ਤਾਂ ਜਾਣਦੇ ਉਹਨਾਂ ਨੂੰ ਤਾਂ ਪਤਾ ਹੋਣਾ। ਇੱਕ ਸਵੇਰ ਵਾਲੀ ਖੁਰਾਕ ਤਾਂ ਲੈ ਹੀ ਲਓ, ਫਰਕ ਪੈ ਜਾਣਾ ਉਹਦੇ ਨਾਲ ਜਾਂਦਿਆਂ ਨੂੰ। ਹੂੰ ਪਵਾਇਆ ਦਾ ਥੌਲਾ। ਪੰਡ ਜੀ ਕੀ ਕਹਿੰਦੇ ਪੰਡ ਜੀ?
ਠੀਕ ਹੈ, ਕਹਿੰਦੇ ਬੁਖਾਰ, ਕਹਿੰਦੇ ਬੁਖਾਰ ਤਾਂ ਨਹੀਂ ਆਇਆ ਆਪਣੇ।
ਹੈਂ ਹੂੰ ਹੁਣ ਠੀਕ ਆ ਅੱਜ? ਕੱਲ ਨਾਲ ਤਾਂ ਬਹੁਤ ਫਰਕ ਆ ਨਾ। ਕੱਲ ਬੜਾ ਔਖਾ ਸੀ ਸਿਸਟਮ, ਇਹ ਤਾਂ ਰਹਿੰਦਾ ਹੀ ਆ ਦੋ ਤਿੰਨ ਦਿਨ ਤਾਂ। ਉਧਰੋਂ ਮੰਮੀ ਮੰਮੀ ਵੀ ਆਈ ਹੈ,
ਜਸ਼ਨਾ ਵੀ ਹੋ ਗਿਆ, ਚਰਨਾ ਬਾਈ ਵੀ ਹੋ ਗਿਆ।
ਸਾਰੇ ਹੀ ਹੋ ਗਏ ਤਾਂ ਹੁਣ। ਹਾਂ, ਕੰਮੇ ਭੈਣੇ ਦਾ ਆਇਆ ਸੀ ਫੋਨ, ਕਹਿੰਦੀ ਚਰਨਾ ਬਾਈ ਉਹ ਵੀ ਹੋ ਗਿਆ ਤੇ ਭਵਾਰਾ ਹੋ ਗਿਆ, ਹਵਾ ਫਿਰ ਗਈ।
ਉਹ ਇਕੱਠ ਕਿੰਨਾ
ਤੇ ਫਿਰ ਆਈ ਐ ਇੱਧਰ ਸਹੁਰਿਆਂ ਦੇ ਪਿੰਡ, ਇਕੱਠ ਤਾਂ ਹੋਣਾ ਹੀ ਐ। ਉਹ ਵੀ ਮਸਾਮੀਆਂ ਦਾ ਜੂਸ ਕੱਢ ਗਏ, ਆਪਣੇ ਵਾਲਾ ਜੂਸ ਹੋ ਗਿਆ ਖਰਾਬ। ਮੰਮੂ ਦੇ ਜੂਸ ਕੱਢਣ ਆਇਆ, ਜੂਸ ਮੰਮੂ ਜੂਸ ਭੰਡਾਰ।
ਇੱਕ ਮਿਲ ਗਿਆ, ਲੈਵਲ ਦੋ ਦਰਜਨ
ਹੁਣ ਕਹਿੰਦਾ ਮੈਂਟੋ ਮੈਂਟੀ ਮਸਾਮੀਆਂ ਛਿੱਲ ਦਿੰਦਾ ਮੈਂ। ਐਕਸਪੀਰੀਅੰਸ ਹੋ ਗਿਆ ਇਹਨੂੰ ਵੱਡਾ ਹਨਾ, ਛਿੱਲਦਾ ਨਾ ਹੁਣ ਇਹ। ਸਾਡੇ ਵਾਲਾ ਤਾਂ ਯਾਰ ਉਹ ਠੂਲਾ ਜਿਹਾ ਨਹੀਂ ਲੱਭਿਆ, ਉਹ ਉਹਦੇ ਵਾਲਾ ਵਿਚਲਾ ਪਤਾ ਹੀ ਨਹੀਂ ਕਿੱਧਰ ਗਿਆ।
ਹੈ। ਚੌਦਾਂ ਮੈਸਤਰੀ ਤੋਂ ਬਣਵਾ ਲੈਣੀ।
ਨਹੀਂ ਜਾਣਾ ਕੱਲ ਨੂੰ ਸ਼ਹਿਰ ਲਿਆਵਾਂਗੇ। ਹੂੰ ਠੀਕ ਆ ਜੂਸ ਹੁਣ ਤੁਸੀਂ ਠੀਕ ਹੋ?
ਸਵਾਦ ਬਣਿਆ।
ਹੁਣ ਹੁਣ ਤਾਂ ਫਰਕ ਪੈ ਗਿਆ ਨਾ, ਮੋੜ ਪੈ ਗਿਆ।
ਹੁਣ ਤਾਂ ਸੁੱਕ ਗਏ ਜਦ।
ਕੱਲ ਨੂੰ ਆਪਾਂ ਜੂਸਰ ਦਾ ਕਰਦੇ ਹਾਂ ਹੱਲ।
ਸਵਾਦ ਬਣਿਆ ਵੀ। ਕਾਹਦਾ ਬਣਾਇਆ ਇਹ?
ਮਸੰਮੀ ਦਾ ਇੱਕ ਚਕੰਦਰ ਪਾਈ ਹੈ ਵਿੱਚ, ਚਕੰਦਰ ਪਾਤੀ ਇੱਕ।
ਨਾਲੇ ਲਾਲ ਆ। ਅੱਛਾ, ਚਕੰਦਰ ਪਾਈ ਕਰਕੇ।
ਉਹ ਆਪਣੇ ਹੈਂਡਲ ਜਿਹਾ ਯਾਰ ਪਤਾ ਨਹੀਂ ਕਿੱਧਰ ਉਹਦਾ ਖਰਾਬ ਹੋ ਗਿਆ, ਪਰ ਉਹਨੇ ਚਕੰਦਰ ਨਹੀਂ ਨਾ ਬਣਾਉਣੀ, ਉਹ ਜੂਸਰ ਹੀ ਬਣਾਊਗਾ। ਕੱਲ ਨੂੰ ਲਿਆ ਲੈ ਕੇ ਆਵਾਂਗੇ ਸ਼ਹਿਰੋਂ ਜਦੋਂ ਦਵਾਈ ਲੈਣ ਗਏ।
ਫਰੂਟ ਤਾਂ ਆਪਣੇ ਮੁੱਕਦਾ ਨਹੀਂ, ਫਰੂਟ ਤਾਂ ਤੇਰਾ ਪਿਓ ਵੀ ਬੜਾ ਸ਼ੌਕੀਨ ਆ।
ਮੈਂ ਫਰੂਟ ਘੱਟ ਖਾ ਕੇ ਰਾਜੀ।
ਅਸੀਂ ਫਰੂਟਾਂ ਦੇ ਸ਼ੌਕੀਨ ਆ, ਇਹ ਤਲੀਆਂ ਚੀਜ਼ਾਂ ਦੀ ਸ਼ੌਕੀਨ ਆ।
ਨਾ, ਅਸੀਂ ਤਾਂ ਫਰੂਟ ਹੀ ਬਾਹਲਾ, ਤੇਰਾ ਪਿਓ ਵੀ
ਹਾਂ।
ਹਾਂ,
ਉਹ ਤਾਂ ਆਪ ਰਾਤ ਨੂੰ ਵੀ, ਸਵੇਰੇ ਉੱਠਦਾ ਵੀ ਕਹੂਗਾ।
ਫਰੂਟ ਚੰਗੇ ਹੁੰਦੇ ਆ।
ਹਾਂ, ਫਰਿੱਜ ਨੂੰ ਲੱਗ ਜਾਂਦਾ ਬੋਲਣ।
ਹੂੰ, ਆ ਉਵੇਂ ਪਿਆ ਹੁਣ ਡੈਡ ਬਿਨਾਂ ਸਾਰੇ।
ਅਸੀਂ ਤਾਂ ਨਹੀਂ।
ਮੈਨੂੰ ਲੱਗਦਾ ਕੀਵੀ ਲਿਆਂਦੀ ਉਦੋਂ ਦੀ, ਉਵੇਂ ਪਿਆ ਡੱਬੇ ਦੋਨੇ।
ਡੈਡੀ ਵੱਧ ਤਾਂ
ਹੂੰ।
ਖਾਂਦੀ ਤਾਂ ਹੈ ਨਹੀਂ, ਤੈਨੂੰ ਲਿਆ ਕੇ ਦਿੱਤੀ ਆ। ਹਾਂਜੀ, ਜਿੱਦਣ ਆਪਣੀ ਰਿਸੈਪਸ਼ਨ ਸੀ ਤੇ ਬਹੁਤ ਜਾਣਿਆਂ ਨੇ ਇੱਕ ਸਵਾਲ ਕੀਤਾ ਸੀ, ਇੱਕ ਕਮੈਂਟ ਕੀਤਾ ਸੀਗਾ ਬਈ ਇਹ ਕੌਣ ਨੇ ਤੇ ਤੁਸੀਂ ਰੋਏ ਕਾਹਤੋਂ? ਤੇ ਅੱਜ ਉਹ ਪੂਰੀ ਗੱਲ ਮੈਂ ਤੁਹਾਡੇ ਸਾਹਮਣੇ ਕਲੀਅਰ ਕਰੂੰਗਾ। ਇਹ ਨੇ I T B P ਸ਼ਹੀਦ ਏ ਐਸ I Gurmukh Singh ji ਦੇ ਧਰਮ ਪਤਨੀ, ਜੋ ਕਿ ਮੇਰੇ ਚਾਚਾ ਜੀ ਸੀ, ਤੇ ਇਹ ਮੇਰੀ ਚਾਚੀ ਆ। ਤੇ ਚਾਚਾ ਜੀ ਨੇ ਮੈਨੂੰ ਆਪਣੇ ਜਵਾਕਾਂ ਵਾਂਗੂ ਹੀ ਪਾਲਿਆ ਸੀਗਾ। ਅੱਜ ਉਹ ਸਾਡੇ ਵਿੱਚ ਨਹੀਂ ਨੇ। ਚਾਚੀ ਨੂੰ ਦੇਖ ਕੇ ਮੈਨੂੰ ਚਾਚਾ ਜੀ ਚੇਤੇ ਆ ਗਏ ਸੀ। ਹਰ ਕੰਮ ਦੇ ਵਿੱਚ ਚਾਚਾ ਜੀ ਨੇ ਮੇਰਾ ਪੂਰਾ ਸਾਥ ਦੇਣਾ ਤੇ ਐਂ ਕਹਿਣਾ ਵੀ ਜਦੋਂ ਤੇਰਾ ਵਿਆਹ ਆ ਗਿਆ, ਨੱਚ ਨੱਚ ਆਪਾਂ ਪੂਰਾ ਭੰਗੜਾ ਪਾਉਣਾ। ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ, ਉਹ ਅੱਜ ਸਾਡੇ ਵਿੱਚ ਹੈ ਨਹੀਂ ਗੇ। ਤੇ ਹਰੇਕ ਸਾਲ ਚਾਚਾ ਜੀ ਦੀ ਬਰਸੀ ਮਨਾਉਂਦੇ ਆ, ਜਿੱਥੇ I T B P ਦੇ ਜਿਹੜੇ ਜਵਾਨ ਆ, ਬਟਾਲੀਅਨ ਆ, ਉਹ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਆਉਂਦੀ ਆ। ਆਜੋ ਦਿਖਾਵਾਂਗੇ ਹੁਣ ਵੀਡੀਓ 'ਚ। ਕੱਲ੍ਹ ਦੇ ਪ੍ਰੋਗਰਾਮ ਦੀ ਤਿਆਰੀ ਹੋ ਰਹੀ ਆ। ਚਾਚਾ ਜੀ ਕੱਲ੍ਹ ਨੂੰ ਬਰਸੀ ਆ, ਬੋਰਡ ਬੂਡ ਲਾਉਂਦੇ ਆ ਸਾਰੇ ਕਿਤੇ। ਚਾਚਾ ਜੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਚੰਡੀਗੜ੍ਹ ਤੋਂ ਸੀ ਓ ਸਾਹਿਬ ਤੇ I T B P ਦੇ ਵੱਡੇ ਵੱਡੇ ਜਿਹੜੇ ਅਫਸਰ ਸਾਹਿਬਾਨ ਆ, ਸਾਰੇ ਇਸ ਦਿਨ ਪਹੁੰਚਦੇ ਆ। ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਕੌਮ ਲਈ ਜਾਨ ਦਿੱਤੀ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਧੰਨ ਜਿਹੜਾ ਜੇਰਾ ਸਾਡੀ ਚਾਚੀ ਦਾ, ਜਿਹੜੀ ਡੋਲੀ ਨਹੀਂ। ਚਾਚਾ ਜੀ ਦੀ ਡਿਊਟੀ ਜ਼ਿਲ੍ਹਾ ਨਰਾਇਣਪੁਰ ਛੱਤੀਸਗੜ੍ਹ ਦੇ ਵਿੱਚ ਸੀਗੀ ਤੇ ਸ਼ਹੀਦ ਹੋਣ ਤੋਂ ਪੰਦਰਾਂ ਮਿੰਟ ਪਹਿਲਾਂ ਚਾਚੀ ਜੀ ਨਾਲ ਗੱਲ ਕਰਕੇ ਹਟੇ ਆ ਤੇ ਉਦੋਂ ਬਾਅਦ ਗ੍ਰਸਤ ਕਰਨ ਗਏ ਆ ਜਦੋਂ ਉੱਥੇ ਜੰਗਲਾਂ ਦੇ ਵਿੱਚ, ਤਾਂ ਜਿਹੜੇ ਨਕਸਲਵਾਦੀ ਹੁੰਦੇ ਆ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਹਦੇ ਵਿੱਚ ਜੋ ਚਾਚਾ ਜੀ ਦੀ ਬਟਾਲੀਅਨ ਦੇ ਮੇਨ ਅਫਸਰ ਸੀ ਉਹਨਾਂ ਦੇ ਗੋਲੀ ਲੱਗੀ ਤੇ ਬਚਣ ਨੂੰ ਚਾਚਾ ਜੀ ਬਚ ਵੀ ਸਕਦੇ ਸੀ, ਕਿਉਂਕਿ ਚਾਚਾ ਜੀ ਅਫਸਰ ਦੇ ਮਗਰ ਸੀਗੇ। ਪਰ ਜਿਹੜੇ ਸਾਡੇ ਚਾਚਾ ਜੀ ਸੀ ਉਹ ਨਿੱਡਰ ਤੇ ਦਲੇਰ ਸੀਗੇ। ਬਾਕੀ ਜਦੋਂ ਬੰਦਾ ਭਰਤੀ ਹੁੰਦਾ ਤਾਂ ਉਹਨੂੰ ਇਹੀ ਸਹੁੰ ਚੁਕਾਈ ਜਾਂਦੀ ਆ ਵੀ ਤੂੰ ਤਨ ਮਨ ਧਨ ਦੇ ਨਾਲ ਜਿਹੜੀ ਦੇਸ਼ ਦੀ ਸੇਵਾ ਕਰਨੀ ਆ। ਤੇ ਜਿਹੜੀ ਗੋਲੀ ਸੀ ਉਹ ਪਹਿਲਾਂ ਉਹਨਾਂ ਦੇ ਅਫਸਰ ਤੇ ਲੱਗੀ, ਫਿਰ ਉਹਨਾਂ ਦੀ ਸੇਫਟੀ ਲਈ ਚਾਚਾ ਜੀ ਦੇ ਮਗਰੋਂ ਆਪ ਮੂਹਰੇ ਹੋਏ ਤੇ ਚਾਚਾ ਜੀ ਦੇ ਕਈ ਗੋਲੀਆਂ ਲੱਗੀਆਂ। ਕਈ ਦੁਸ਼ਮਣ ਇਹਨਾਂ ਨੇ ਵੀ ਢੇਰ ਕੀਤੇ, ਪਰ ਉਧਰੋਂ ਗੋਲਾਬਾਰੀ ਵੱਧ ਹੋ ਗਈ ਤੇ ਜਿਹਦੇ ਕਰਕੇ ਫਿਰ ਚਾਚਾ ਜੀ ਉੱਥੇ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ। ਉਸ ਤੋਂ ਅਗਲੇ ਦਿਨ ਹੀ ਦੇਖੋ ਤੁਸੀਂ ਕੁਦਰਤ ਦਾ ਕਿੱਡਾ ਵੱਡਾ ਆਪਾਂ ਕਹਿ ਦਈਏ ਵੀ ਕਹਿਰ ਹੋਇਆ। ਉਸ ਤੋਂ ਅਗਲੇ ਦਿਨ ਚਾਚਾ ਜੀ ਨੇ ਘਰੇ ਆਉਣਾ ਸੀਗਾ। ਐਨ ਵਧੀਆ ਗੱਲਬਾਤ ਹੋਈ ਵੀ ਮੈਂ ਕੱਲ੍ਹ ਨੂੰ ਆ ਜਾਣਾ ਪਿੰਡ ਅਤੇ ਫਿਰ ਆਪਾਂ ਕਿਤੇ ਚੱਲਾਂਗੇ ਘੁੰਮਣ ਫਿਰਨ। ਚਲੋ ਬਾਕੀ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਹੁਣ ਪਿੰਡ ਦੇ ਜਿੰਨੇ ਵੀ ਸਾਬਕਾ ਫੌਜੀ ਆ ਅਤੇ ਜਿਹੜੇ I T B P ਦੇ ਜਵਾਨ ਆ, ਉਹ ਸਾਰੇ ਫਿਰ ਚਾਚੇ ਨੂੰ ਸ਼ਰਧਾਂਜਲੀ ਦੇ ਫੁੱਲ ਇਸ ਦਿਨ ਭੇਟ ਕਰਦੇ ਆ। ਪਿੰਡ ਦੇ ਮੈਂਬਰ, ਗ੍ਰਾਮ ਪੰਚਾਇਤ, ਸਰਪੰਚ, ਸਾਰੇ ਜਿੰਨ ਸਾਰੇ ਹੀ ਚਾਚਾ ਜੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਆ ਅਤੇ ਸਲਾਮੀ ਦਿੰਦੇ ਆ। ਆਹ ਚਾਚਾ ਜੀ ਦੀ ਬੇਟੀ ਆ, ਦੇਖੋ ਤੁਸੀਂ ਕਿੱਡਾ ਵੱਡਾ ਹੌਸਲਾ ਯਾਰ ਜਵਾਕਾਂ ਦਾ, ਜਮਾਂ ਜਿਹੜੇ ਡੋਲਦੇ ਨਹੀਂ ਅਤੇ ਉਹਨਾਂ ਨੂੰ ਪੂਰਾ ਮਾਣ ਅਤੇ ਫਖਰ ਆ ਆਪਣੇ ਪਿਤਾ ਦੀ ਸ਼ਹੀਦੀ ਦਾ ਵੀ ਸਾਡਾ ਜਿਹੜਾ ਡੈਡੀ ਆ ਉਹ ਸਾਡਾ ਦੇਸ਼ ਤੋਂ ਕੁਰਬਾਨ ਹੋ ਗਿਆ ਅਤੇ ਸਦਾ ਲਈ ਅਮਰ ਹੋ ਗਏ ਸਾਡੇ ਚਾਚਾ ਜੀ। ਚਾਚਾ ਜੀ ਨੇ ਕਦੇ ਵੀ ਕਿਸੇ ਨੂੰ ਉੱਚੀ ਨੀਵੀਂ ਗੱਲ ਨਹੀਂ ਕਹੀ ਸੀ। ਸਾਰਾ ਪਿੰਡ ਇਸ ਗੱਲ ਦਾ ਗਵਾਹ। ਇਸੇ ਕਰਕੇ ਸਾਰੇ ਚਾਚਾ ਜੀ ਨਾਲ ਲਗਾਓ ਰੱਖਦੇ ਆ ਅਤੇ ਪਿੰਡ ਦੀਆਂ ਜਿਹੜੀਆਂ ਬੀਬੀਆਂ ਭੈਣਾਂ ਉਹ ਵੀ ਚਾਚਾ ਜੀ ਨੂੰ ਸ਼ਰਧਾਂਜਲੀ ਦੇ ਜਿਹੜੇ ਫੁੱਲ ਭੇਟ ਕਰਨ ਆਉਂਦੀਆਂ। ਇਸ ਵਾਰ I T B P ਵੱਲੋਂ ਫ੍ਰੀ ਜਿਹੜਾ ਮੈਡੀਕਲ ਕੈਂਪ ਆ ਉਹ ਲਗਾਇਆ ਗਿਆ ਚਾਚਾ ਜੀ ਦੀ ਬਰਸੀ ਦੇ ਉੱਤੇ, ਸ਼ਹੀਦ ਗੁਰਮੁਖ ਸਿੰਘ ਏ ਐਸ I, ਅਤੇ ਸਾਰੇ ਪਿੰਡ ਨੂੰ ਫ੍ਰੀ ਦਵਾਈਆਂ ਅਤੇ ਆਸੇ-ਪਾਸੇ ਦੇ ਵੀ ਪਿੰਡਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ ਇਸ ਕੈਂਪ ਦੇ ਵਿੱਚ। ਇਹ ਪਹਿਲਾ ਕੈਂਪ ਆ ਇਸ ਵਾਰ, ਮੈਨੂੰ ਲੱਗਦਾ ਅਗਲੀ ਵਾਰ ਤੋਂ ਪੱਕਾ ਹੀ ਹੋ ਜਾਣਾ ਇਹ, ਅਤੇ ਅਗਲੀ ਵਾਰ ਤੋਂ ਇਹਦੀ ਜਿਹੜੀ ਜਾਣਕਾਰੀ ਆ ਉਹ ਪਹਿਲਾਂ ਹੀ ਦੇ ਦਿਆ ਕਰਾਂਗੇ ਤੁਹਾਨੂੰ ਸਭ ਨੂੰ। I T B P ਦੇ ਅਫਸਰ ਸਾਹਿਬਾਨਾਂ ਵੱਲੋਂ ਚਾਚੀ ਜੀ ਤੋਂ ਜਿਹੜੀ ਆ ਉਹ ਰੀਬਨ ਕਟਾ ਕੇ ਸ਼ੁਰੂਆਤ ਕੀਤੀ ਜਾਊਗੀ ਕੈਂਪ ਦੀ ਅੱਜ ਦੇ ਦੀ।
ਸਾਰੇ ਜਿਹੜੇ ਡਾਕਟਰ ਆ, ਇਹ I T B P ਦੇ ਜੋ ਬਟਾਲੀਅਨ ਬੱਦੋਵਾਲ ਆ, ਉੱਥੋਂ ਪਹੁੰਚੇ ਹੋਏ ਨੇ ਤੇ ਸਾਰੇ ਹੀ ਬੜੇ ਤਜਰਬੇਕਾਰ ਤੇ ਮਾਹਰ ਡਾਕਟਰ ਆ, ਵੱਡੇ ਵੱਡੇ ਡਾਕਟਰ ਆ। ਤੇ ਇਹ ਹੁਣ ਪਿੰਡ ਦੇ ਜਿਹੜੇ ਲੋਕ ਆ ਆਪਣੇ, ਉਹਨਾਂ ਦਾ ਚੈੱਕਅਪ ਕਰਨਗੇ। ਚਾਚਾ ਜੀ ਦਾ ਬੁੱਤ ਬਣਿਆ ਹੋਇਆ। ਕਦੇ ਇਸ ਸਕੂਲ ਦੇ ਵਿੱਚ ਚਾਚਾ ਜੀ ਨੇ ਆਪਦੇ ਜਿਹੜੀ ਜ਼ਿੰਦਗੀ ਦੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ ਹੋਣੀ ਹੈ, ਇੱਥੇ ਬਹਿ ਕੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਸ਼ਰਾਰਤਾਂ ਕੀਤੀਆਂ ਹੋਣੀਆਂ, ਫੱਟੀਆਂ ਪੋਚੀਆਂ ਹੋਣੀਆਂ। ਪਤਾ ਨਹੀਂ ਹੁੰਦਾ ਇਨਸਾਨ ਨੂੰ ਕਦੋਂ ਕੀ ਹੋ ਜਾਣਾ। ਤੇ ਕਦੇ ਚਾਚਾ ਜੀ ਨੇ ਸੋਚਿਆ ਵੀ ਨਹੀਂ ਹੋਣਾ ਵੀ ਮੇਰਾ ਜਿਹੜਾ ਮੇਰੀ ਜਿਹੜੀ ਯਾਦ ਆ, ਉਹ ਮੇਰੇ ਇਸ ਸਕੂਲ ਦੇ ਵਿੱਚ ਲੱਗੂਗੀ ਤੇ ਲੋਕ ਸਦਾ ਹੀ ਮੈਨੂੰ ਯਾਦ ਕਰਨਗੇ।
दवाई दी है मैंने, वो खाली पेट खानी है और एक दी है वो रात को सोने से पहले खानी है, ठीक है? जो सोने से पहले वाली दवाई दी है उसको खा के थोड़ी नींद आएगी ना, तो सुबह नहीं खानी वो, रात को खानी सोने से पहले। तो उसकी सुनतन वाली ठीक वहाँ से ले लो आप दवाई।
ਬਾਹਾਂ ਸੌ ਜਾਂਦੀਆਂ ਬਾਹਾਂ।
ਆਹ ਸੌ ਜਾਂਦੀ ਆ ਬਾਂਹ।
ਹਾਂ ਹਾਂ ਭੂਆ ਨੂੰ ਹਾਂ।
ਸੌਂ ਦੀਆਂ ਮਾਂ ਕਿਹਦੇ ਬਾਰੂ ਲੰਮਾ ਹੁਣ ਮੈਂ।
ਉਧਰ ਉਧਰ।
ਉਧਰੋਂ ਮਿਲਣੀ ਆ ਦਵਾਈ ਭੂਆ।
ਨਹੀਂ ਨਹੀਂ, ਪਰਾਂ ਦੀ।
हाँ जी, क्या हो गया आपको? पैर को क्या हो गया? चोट लगी? शुगर की बीमारी तो नहीं है?
ਹਰ ਸਾਲ ਆ ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਸਹਿਜ ਪਾਠ ਸਾਹਿਬ ਘਰੇ ਰਖਾਇਆ ਜਾਂਦਾ ਤੇ ਉਦੋਂ ਬਾਅਦ ਭੋਗ ਪਾ ਕੇ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਲੈ ਆਉਂਦੇ ਆ ਤੇ ਉੱਥੇ ਫਿਰ ਜਿਹੜੀ ਬਰਸ਼ੀ ਆ ਉਹ ਮਨਾਈ ਜਾਂਦੀ ਆ ਤੇ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਲੰਗਰ ਪ੍ਰਸ਼ਾਦਾ ਚੱਲਦਾ ਤੇ ਸੰਗਤਾਂ ਬਹਿ ਕੇ ਕੀਰਤਨ ਦਾ ਆਨੰਦ ਮਾਣਦੀਆਂ।
ਪਹਿਚਾਨੀਏ ਜੋ ਲਰ ਦੀਨ ਕੇ ਹੇਤ, ਲਰ ਦੀਨ ਕੇ ਹੇਤ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਉ।
ਜੀ ਦਾ ਫਰਮਾਨ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਦੇਵਾਂ ਵਾਰਸ ਸੰਸਾਰ ਆਪ ਜੀਵੇ ਕਰ ਭਰ ਦੇਵੀ ਤਵਾਰ।
ਏ ਐਸ I Gurmukh Singh ਸੱਚੇ ਪਾਤਸ਼ਾਹ ਜੀ ਆਰ ਪੀ ਜੋ ਕਿ ਸਤੀ ਸਰਕਾਰ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਉਗਰ ਨਸਲੀ ਉਗਰਵਾਦੀਆਂ ਦੇ ਨਾਲ ਮੁਕਾਬਲੇ ਕਰ ਸੱਚੇ ਪਾਤਸ਼ਾਹ ਜੀ ਉਹ ਪਿਛਲੇ ਚਾਰ ਸਾਲਾਂ ਤੋਂ ਸ਼ਹੀਦ ਹੋ ਗਏ। ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਏ ਸਮੂਹ ਪਰਿਵਾਰ ਨੇ ਪਿਛਲੇ ਕਈ ਦਿਨਾਂ ਤੋਂ ਲੈ ਕਰ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਲਕ ਕਈ ਕਲੰਕ ਮਟਾਈ ਜੀ ਦੇ ਆਪਣੇ ਗ੍ਰਹਿ ਵਿਖੇ ਸਹਿਜ ਪਾਠ ਪ੍ਰਕਾਸ਼ ਕਰਵਾਏ ਹੋਏ ਸਨ। ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਬੜੀ ਮਹਾਨ ਰਹਿਮਤ ਦਾ ਸਦਕਾ ਉਹਨਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਸੱਚੇ ਪਾਤਸ਼ਾਹ ਜੀ, ਪਿੱਛੋਂ ਆਪ ਜੀ ਦੇ ਅਸਥਾਨਾਂ ਉੱਤੇ ਰਾਗੀ ਸਿੰਘਾਂ ਨੇ ਕੀਰਤਨ ਕੀਤਾ। ਸੱਚੇ ਪਾਤਸ਼ਾਹ ਜੀ, ਪਾਠੀ ਸਿੰਘਾਂ ਕੋਲੋਂ ਪਾਠ ਉਚਾਰਨ ਕਰਦਿਆਂ ਕੋਲੋਂ, ਰਾਗੀ ਸਿੰਘਾਂ ਕੋਲੋਂ ਕਥਾ ਵਿਚਾਰਾ ਕਰਦਿਆਂ ਕੋਲੋਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਅੱਗੇ ਤੋਂ ਸੁਮੱਤ ਬਖਸ਼ਿਸ਼। ਸੱਚੇ ਪਾਤਸ਼ਾਹ ਜੀ, ਪੜ੍ਹੀ ਸੁਣੀ ਗੁਰਬਾਣੀ ਉਸ ਵਿਛੜੇ ਰੂਹ ਨੂੰ ਪ੍ਰਾਪਤ ਕਰਨ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਭਾਈ ਗੁਰਮੁਖ ਸਿੰਘ ਦੇ ਪਰਿਵਾਰ ਨੂੰ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼। ਸੱਚੇ ਪਾਤਸ਼ਾਹ।
ਹਰ ਸਾਲ ਚਾਚਾ ਜੀ ਦੀ ਬਰਸੀ ਦੇ ਉੱਤੇ ਮੀਂਹ ਆਉਣਾ ਹੀ ਆਉਣਾ, ਤੇ ਅੱਜ ਵੀ ਚਾਚਾ ਜੀ ਦੀ ਬਰਸੀ ਦੇ ਉੱਤੇ ਮੀਂਹ ਆਇਆ ਵਾ।
ਵੱਜ ਗਏ, ਘੜੀ ਦੇਖ, ਉੱਧਰ ਜਾ ਕੇ ਉਹ ਦੇਖ।
ਵੱਜ ਗਏ ਤਿੰਨ, ਆਏ ਮਾਰੀ ਜਾਣਾ ਵਾ, ਤਿੰਨ ਵੱਜ ਗਏ, ਜਾ ਵੜਦਾ।
ਉਹ ਲੈ ਲਊਗੀ ਕਬਜ਼ਾ ਇਹ ਤਾਂ।
ਤੂੰ ਆ ਉਹਦਾ ਹਟਣਾ ਕਿ ਨਹੀਂ ਹਟਣਾ ਮੈਂ ਤੂੰ ਐਵੇਂ।
ਕੰਮੇ ਕੰਮੇ ਹਾਂ
ਹਾਂ ਹੋਇਆ।
ਜਾਈ ਭੋਗ ਤੇ।
ਤੂੰ ਵੀ ਤੂੰ ਇੱਥੇ ਹੀ ਸੀ।
ਹਾਂ, ਇਕੱਠ ਸੀਗਾ।
ਇਹ ਹਨਾ ਐਂ ਜੇ ਜਿਹੜੇ ਨੌ ਦੋ ਫੌ- ਫੌਜੀ ਨੇ ਸੀ ਨਾ,
ਆਇਆ ਪੱਗ ਬੈਗ ਕਿਹਨੇ ਸੁੱਟਿਆ
ਕਿਹੜੇ ਦੋ ਫੌਜੀ?
ਗੋਰੇ ਜੇ ਨੇਪਾਲੀ, ਉਹ ਕਿੰਨਾ ਰੋਂਦੇ ਸੀ ਹਨਾ।
ਹਾਂ। ਹੂੰ, ਸਾਰੇ ਹੀ ਰੋਂਦੇ ਸੀ,
ਹਾਂ ਹੈ, ਸਾਰੇ ਰੋਂਦੇ ਸੀ,
ਬੱਦਲ ਆ ਜੇ ਨਾ
ਸਾਰੇ ਹੀ ਰੋਂਦੇ ਸੀਗੇ।
ਸਾਰੇ ਰੋਂਦੇ ਸੀ ਨਾ। ਬਸ ਅਸੀਂ ਮੀਂਹ ਬਹੁਤ ਸੀ
ਇਕੱਠ ਵੀ ਬਹੁਤ ਸੀ।
ਭਿਉਂ ਕੇ ਲਿਜਾਇਆ ਕੀ
ਇਕੱਠਾ। ਭਿਉਂ ਕੇ ਲੈਂਦੇ, ਟਾਪੂ ਲਵਾ ਕੇ ਜਾਓ।
ਮੈਂ ਇੱਥੇ ਹੀ ਪਿਆ ਰਹਿਣਾ ਫਿਰ ਬਾਰਿਸ਼
ਤੈਨੂੰ ਟਾਪੂ ਹੀ ਲਵਾ ਕੇ ਲੈ ਕੇ ਆਵਾਂ, ਨਵਾ ਕੇ ਲੈ ਕੇ ਜਾਓ।
ਰੱਬ ਦਾ ਵੀ ਮੇਰੇ ਗਿੱਜੇ ਦੀ ਆ।
ਚੱਕ ਉਹ ਕਹਿੰਦਾ ਚਾਬੀਆਂ ਮੇਰੇ ਕੋਲ ਹੀ ਆ ਬਾਈ ਕਹਿੰਦਾ।
ਹੂੰ ਆ ਉਹ ਸਟਿੱਕਰ ਜਿਹਾ।
ਨਹੀਂ, ਇਹ ਦਿੱਤਾ ਸੀਗਾ ਲੋਗੋ ਚਾਚੇ
ਪਤਾ ਵੀ ਬੱਦਲ ਹੈ ਤੂੰ ਆ ਜਾ ਬੰਦਾ ਦੇਖ ਕੇ।
ਹੋਰ ਸਾਹਮਣੇ
ਜਸ਼ਨੇ ਦਾ ਆਇਆ ਸੀ ਫੋਨ, ਰੋਂਦਾ ਸੀ ਵਿਚਾਰਾ,
ਕੀ ਕਹਿੰਦਾ ਹੈ?
ਨੂੰ ਵੀ ਟਾਈਫਾਇਡ ਨਿਕਲਿਆ ਵਿਆ।
ਰੋਂਦਾ ਸੀ ਆ। ਉਹਦੇ ਵੀ ਆ ਸਾਰਾ ਮੇਰੇ ਵਾਂਗੂ ਹੋਇਆ ਪਿਆ।
ਫੇਰ।
ਮੈਂ ਕਿਹਾ ਕੋਈ ਨਾ, ਵੀ ਉੱਥੇ ਮੰਦਰ ਦੇਖ ਕੇ ਥੋੜਾ ਪਵਾਇਆ।